ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਇੱਥੇ ਟਾਈਮ ਸੀਗਾ ਜੀ ਸਾਢੇ ਪੰਜ, ਪੌਣੇ ਛੇ ਦਾ। ਸਮਰੀਤ ਹੈ ਜਿਹੜੀ ਅੱਜ ਜਲਦੀ ਉੱਠ ਕੇ ਪਤਾ ਨਹੀਂ ਕਿਵੇਂ ਆ ਗਈ ਬਾਹਰ ਤੇ ਆਉਂਦੀ ਆਉਂਦੀ ਕੈਮਰਾ ਚੱਕ ਲਈ ਹੈ ਨਾ। ਬੱਚੇ ਨੂੰ ਵੀ ਗੱਲ ਜਿਹੜਾ ਆਪਾਂ ਕੰਮ ਕਰੀਏ ਬੱਚੇ ਨੂੰ ਪਤਾ ਹੀ ਹੁੰਦਾ ਕਿ ਸਵੇਰ ਦੇ ਕਦੇ ਵਲੌਗ ਨਹੀਂ ਬਣਿਆ ਹੈਗਾ ਹੈ ਨਾ, ਤੇ ਫੋਨ ਲੈ ਕੇ ਆ ਗਈ ਸੀ। ਮੈਂ ਕਿਹਾ ਵਲੌਗ ਚੱਲ ਫਿਰ ਫੋਨ ਚੱਕ ਲਈ ਤੇ ਵਲੌਗ ਬਣਾ ਲਾ, ਤੇ ਉਹਨੇ ਵਲੌਗ ਬਣਾਇਆ ਸੀ ਜੀ। ਇੱਕ ਗਾਂ ਦੀ ਆਪਾਂ ਜਿਹੜੀ ਧਾਰ ਕੱਢ ਲਈ ਸੀਗੀ ਤੇ ਜਰਸੀ ਗਾਂ ਦੀ ਜਿਹੜੀ ਇਹਦੀ ਆਪਾਂ ਧਾਰ ਕੱਢੀ ਜਾਂਦੇ ਸੀਗੇ। ਤੇ ਹੁਣ ਤਾਂ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਚੇਂਜ ਹੋ ਗਿਆ ਨਾ, ਸੁਬਾਹ ਠੰਡ ਹੁੰਦੀ ਹੈ। ਤੇ ਵੈਸੇ ਸਵੇਰੇ ਉੱਠ ਕੇ ਕੰਮ ਕਾਰ ਕਰਨੀ ਸ਼ਾਂਤੀ ਹੁੰਦੀ ਹੈ ਹਨਾ, ਗੁਰਦੁਆਰਾ ਸਾਹਿਬ 'ਚੋਂ ਪਾਠ ਦੀਆਂ ਆਵਾਜ਼ਾਂ ਆਉਂਦੀਆਂ, ਬਹੁਤ ਵਧੀਆ ਲੱਗਦਾ ਕੰਮ ਕਰਨਾ। ਤੇ ਪਰ ਜਿਵੇਂ ਕਹਿੰਦੇ ਹੁੰਦੇ ਇੱਕ ਵਾਰੀ ਆਪਾਂ ਨੂੰ ਬਿਸਤਰਾ ਛੱਡਣਾ ਜਿਹੜਾ ਔਖਾ ਲੱਗਦਾ ਹੁੰਦਾ ਵੀ ਹਾਏ ਉੱਠਣਾ ਜਾਂ ਆਪਾਂ ਨੂੰ ਕਿਰਾ ਔਖਾ ਜਿਹਾ ਲੱਗਦਾ ਹੁੰਦਾ ਗਾ। ਪਰ ਜਦੋਂ ਇੱਕ ਵਾਰੀ ਆਪਾਂ ਬਾਹਰ ਆ ਜਾਈਏ ਤਾਂ ਫਿਰ ਆਪਾਂ ਜਿਹੜੇ ਆਪਦੇ ਕੰਮ ਕਾਰ ਆ ਜਿਹੜੇ ਸਟਾਰਟ ਕਰ ਦਿੰਦੇ ਹਾਂ, ਆਪਦੀ ਆਰਾਮਦਾਰੀ ਦੇ ਨਾਲ ਆਪਦੀ ਆਪਦੀ ਜ਼ਿੰਮੇਵਾਰੀਆਂ ਪੂਰੀਆਂ ਕਰੀ ਜਾਂਦੇ ਹਾਂ। ਲਓ ਜੀ, ਇੱਥੇ ਮੈਂ ਸਮਰੀਤ ਨੂੰ ਭੇਜਿਆ ਸੀ, ਮੈਂ ਕਿਹਾ ਦੇਖ ਕੇ ਵੀ ਗੀਜ਼ਰ ਦੀ ਸੁੱਚ ਸਵਿੱਚ ਆ ਜਿਹੜੀ ਚੱਲੀ ਜਾਂਦੀ ਆ। ਤੇ ਫਿਰ ਕਿਉਂਕਿ ਨਹਾਉਣਾ ਹੋਊਗਾ ਬੱਚਿਆਂ ਦਾ ਵੀ, ਕਦੇ ਕਦੇ ਤਾਂ ਵਧੀਆ ਆਪਦੀ ਮਰਜ਼ੀ ਨਾਲ ਹੀ ਉੱਠ ਕੇ ਆ ਜਾਂਦੇ ਆ, ਕਦੇ ਕਦੇ ਐਂ ਪੂਰੀ ਤਰ੍ਹਾਂ ਇਹਨਾਂ ਨੂੰ ਉਠਾਉਣਾ ਪੈਂਦਾ, ਫਿਰ ਕਿਤੇ ਉੱਠ ਕੇ ਆਉਂਦੀਆਂ। ਤੇ ਗੱਲਾਂ ਬਾਤਾਂ ਕਰੀ ਜਾਂਦੀ ਸੀਗੀ ਮੇਰੇ ਨਾਲ। ਤੇ ਅੱਜ ਕਾਫੀ ਦਿਨਾਂ ਬਾਅਦ ਹੈ ਜਿਹੜੇ ਤੁਸੀਂ ਸਮਰੀਤ ਦੇ ਡੈਡੀ ਨੂੰ ਦੇਖੋਗੇ ਵਲੌਗ ਦੇ ਵਿੱਚ, ਕਿਉਂਕਿ ਇੰਨਾ ਕੁ ਜ਼ਿਆਦਾ ਬਿਜੀ ਚੱਲ ਰਹੇ ਸੀ ਹੈ ਨਾ, ਇੱਕ ਆਪਦੇ ਕੰਮ ਕਾਰ ਇਹਨਾਂ ਦੇ ਅਤੇ ਇੱਕ ਫਿਰ ਖੇਤਾਂ ਦੇ ਕੰਮ ਕਾਰ। ਖੇਤ ਹੁੰਦੇ ਜਦੋਂ ਆਉਣੇ ਆ, ਜਦੋਂ ਨਹੀਂ ਇਹਨਾਂ ਨੇ ਆਉਣਾ ਹੁੰਦਾ ਉਦੋਂ ਨੂੰ ਆਪਣਾ ਵਲੌਗ ਹੈ ਜਿਹੜਾ ਟੋਟਲੀ ਮੈਨੂੰ ਲੱਗਦਾ ਬਣ ਜਾਂਦਾ ਹੁੰਦਾ ਗਾ। ਸ਼ਾਇਦ ਅੱਜ ਵਾਲੇ ਵਲੌਗ ਦੇ ਵਿੱਚ ਤੁਸੀਂ ਇੱਕ ਵਾਰੀ ਹੋਰ ਦੇਖੋ, ਅਤੇ ਕਿਉਂਕਿ ਸ਼ਾਮ ਨੂੰ ਵੀ ਚਲੋ ਟਾਈਮ ਨਾਲ ਆ ਜਾਣਗੇ ਖੇਤੋਂ, ਜ਼ਿਆਦਾ ਟਾਈਮ ਨਾਲ ਵੀ ਨਹੀਂ ਆਪਾਂ ਕਹਿ ਸਕਦੇ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਜਾਣੀ ਕਿ ਇਹਨਾਂ ਦਾ ਕੰਮਾਂ ਦਾ ਜਿਹੜਾ ਕੱਸ ਜਿਹਾ ਥੋੜ੍ਹਾ ਜਿਹਾ ਘਟਾ ਘਟਿਆ ਗਾ, ਜਾਣੀ ਕਿਉਂਕਿ ਜ਼ਿਆਦਾ ਨਹੀਂ ਹੈਗਾ ਗਾ।
ਵੈਸੇ ਕੋਈ ਆਪਣਾ ਹਾਲ ਨਹੀਂ, ਤੇ ਸਾਰਿਆਂ ਦੇ ਵਿਚਾਰਿਆਂ ਦਾ ਇਹੀ ਹਾਲ ਆ। ਬੱਚੇ ਉੱਧਰ ਵੀ ਜਾਣੇ ਬਿਮਾਰ ਹੋਏ ਪਏ ਆ। ਡੇਲੀ ਪੇਰੈਂਟਸ ਦੇ ਫੋਨ ਆਉਂਦੇ ਵੀ ਬੱਚਾ ਅੱਜ ਨਹੀਂ ਆਉਣਾ, ਪਰ ਕੀ ਕਰੀਏ ਹਨਾ, ਬੱਚਿਆਂ ਨੂੰ ਤਾਂ ਆਪਾਂ ਕਹਿ ਸਕਦੇ ਹਾਂ ਵੀ ਭਾਈ ਘਰੇ ਰਹਿ ਪੋ, ਮੈਡੀਸਨ ਲਗਾਤਾਰ ਲੈ ਲਓ, ਰੈਸਟ ਹੋ ਜੂਗੀ, ਪਰ ਆਪਣੇ ਵਰਗੇ ਨਹੀਂ ਰਹਿ ਸਕਦੇ।
ਅਤੇ ਨਵਰੀਤ ਝੋਨਾ ਦਿਖਾ ਰਹੀ ਹੈ।
ਤੇ ਜਾਣਾ ਕਰਨਾ ਵੀ ਔਖਾ ਤਾਂ ਬਹੁਤ ਆ, ਪਰ ਚਲੋ ਨਹੀਂ ਸਰਦਾ, ਜਾਣਾ ਪੈਂਦਾ। ਘਰੇ ਵੀ ਤਾਂ ਕੰਮ ਕਾਰ ਕਰਨੇ ਹੀ ਪੈਂਦੇ ਆ ਹਨਾ। ਤੇ ਜਦੋਂ ਬੰਦਾ ਜਮਾਂ ਨਿਹਾਤ ਹੋ ਜਾਂਦਾ ਫਿਰ ਤਾਂ ਬੇਸ਼ੱਕ ਕੰਮ ਛੱਡ ਦੇ, ਪਰ ਉਂਝ ਕੰਮ ਛੱਡ ਕੇ ਵੀ ਨਹੀਂ ਬੈਠਿਆ ਜਾਂਦਾ। ਪਹਿਲਾਂ ਮੈਨੂੰ ਜ਼ੁਕਾਮ ਨਹੀਂ ਸੀ, ਹੁਣ ਜ਼ੁਕਾਮ ਨਾਲ ਸਾਹ ਆਉਂਦਾ ਜਮਾਂ। ਲਓ ਜੀ, ਟਾਈਮ ਹੋ ਗਿਆ ਚਾਰ ਦਾ ਤੇ ਆਪਾਂ ਕਰੀਏ ਆਪਣੇ ਕੰਮ ਕਾਰ ਸਟਾਰਟ। ਤੇ ਬੱਚੇ ਇੱਧਰ ਦੇਖ ਰਹੇ ਨੇ ਟੀਵੀ ਤੇ ਮਸ਼ੀਨ 'ਚ ਕੱਪੜੇ ਮੈਂ ਦਿੱਤੇ ਪਾ। ਤੇ ਅੱਜ ਮੌਸਮ ਨਾ ਪੂਰੀ ਬੱਦਲਵਾਈ ਜਿਹੀ ਹੋਈ ਪਈ ਤੜਕੇ ਦੀ, ਬਹੁਤ ਜ਼ਿਆਦਾ ਜਿਹੜੀ ਖੁਸ਼ਕ ਜਿਹੀ ਹਵਾ ਜਿਹੜੀ ਚੱਲੀ ਜਾਂਦੀ ਆ। ਦੇਖੋ ਬੱਦਲਵਾਈ ਜਿਹੀ ਕਿਵੇਂ ਹੋਈ ਪਈ ਆ। ਤੇ ਇੱਧਰ ਮੈਂ ਜਮਾਉਂਦੀ ਸੀ ਦਹੀਂ ਤੇ ਮੰਮੀ ਲਾਈ ਜਾਂਦੇ ਸਾਗ ਨੂੰ ਤੜਕਾ। ਤੇ ਨਾਲ ਹੀ ਚਾਰ ਵਜੇ ਗੁੰਨ ਦੇਣਗੇ ਆਟਾ, ਕਿਉਂਕਿ ਇਹਨਾਂ ਨੇ ਜਾਣਾ ਗੁਰਦੁਆਰਾ ਸਾਹਿਬ। ਸਾਰੇ ਸਾਗ ਨੂੰ ਤੜਕਾ ਲਾਉਣਾ ਗਾ ਤੜਕੇ ਤੋਂ ਬਿਨਾਂ? ਇੰਨਾ ਕੁ ਕਰਨਾ, ਕਿਹੜਾ ਕਿਸੇ ਨੇ ਬਾਹਲਾ ਖਾਣਾ।
ਮਾਤਾ ਭਾਈ ਚਿਕਨ ਦਾ ਸੂਟ ਬਹੁਤ ਪੁਰਾਣਾ, ਦਸ ਸਾਲ ਪੁਰਾਣਾ ਹੈ, ਦਸ ਸਾਲ ਤਾਂ ਹੋ ਗਈ।
ਤੁਹਾਡੇ ਵਿਆਹ ਨੂੰ ਦਿੱਤਾ ਸੀ ਤੇਰੀ ਮਾਸੀ ਨੇ ਤਾਂ ਮਗਰੋਂ ਸਵਾਇਆ।
ਸਾਡੇ ਵਿਆਹ ਨੂੰ ਦਿੱਤਾ ਸੀ, ਮਾਸੀ ਨੂੰ ਗਈ ਸੀ ਮੰਮੀ ਵਿਆਹ ਦੇਣ।
ਨਹੀਂ, ਮੈਂ ਤਾਂ ਵਿਆਹ ਦੇਣ ਨਹੀਂ ਗਈ, ਹਾਂ, ਸਵਾਈ ਨੂੰ ਤੇਰਾ ਸੂਟ ਲੈ ਕੇ ਆਈ ਮੈਂ ਤਾਂ।
ਅੱਛਾ, ਵੈਸੇ ਭੇਜਿਆ ਸੀ। ਤੇ ਹਲੇ ਕੱਲ ਕੱਢਿਆ ਪੇਟੀ ਚੋਂ ਵੀ ਚੱਲ ਮੈਂ ਪਾ ਲਾਂ, ਆਈ ਨਹੀਂ ਹੁੰਦਾ ਕਿ ਲੇਖੇ ਲੱਗ ਜੇ।
ਉਹ ਜ਼ਿਆਦਾ ਨਹੀਂ ਹੈ।
ਸੂਟ ਜ਼ਿਆਦੇ ਆ, ਹੌਲੀ ਹੌਲੀ ਹੰਡਾਉਂਦੇ ਆ। ਉਹਦਾ ਸੂਟ ਸੋਹਣਾ ਲੱਗ ਬਣ ਜਾਂਦਾ, ਨਾਲ ਦਾ ਦੁਪੱਟਾ ਲੈ ਕੇ ਸਰਦਈ ਸਰਦਈ ਸੀ ਨਾ ਇਹਦੇ ਨਾਲ, ਫਿੱਕਾ ਜਾਂ ਸਕਾਈ ਜਿਹਾ ਕਿ ਆਹੀ ਸੀ, ਇਹ ਤਾਂ ਨਹੀਂ ਸੀ ਸਰਦਈ ਸੀ, ਇਹ ਤਾਂ ਹੋਰ ਹੀ ਹੈ।
ਹਮ, ਹਾਂ ਆ ਸਰਦਾ ਹੀ ਸੀ, ਸਰਦਾ ਹੀ ਸੀ। ਇਹਦਾ ਤੇਰੇ ਵਿਆਹ ਨਾਲ ਦਾ ਜਿਹੜਾ ਸੂਟ ਨਾਲ ਦਾ ਉਹਦੇ ਨਾਲ ਦਾ।
ਹੂੰ, ਵਿਆਹ ਵਾਲਾ ਸੂਟ ਪਾਇਆ ਸੀ ਜਿਹੜਾ ਤੂੰ ਸ਼ਾਮ ਨੂੰ ਪਾਇਆ ਸੀ ਨਾ, ਊਂ ਹੀ ਪਾਇਆ ਸੀ ਵੈਸੇ ਮੈਨੂੰ ਲੱਗਦਾ, ਪਤਾ ਨਹੀਂ ਕਿਹੜੇ।
ਹਾਂ, ਨਾ ਇਹ ਜਦੋਂ ਆਉਣਾ ਸੀ ਮਿਲ ਕੇ ਉਹਦਾ ਪਾਇਆ।
ਅੱਛਾ ਹਾਂ, ਸਰਦਈ ਉਦੋਂ ਪਾਇਆ।
ਨਾ ਭੈਣੇ, ਗੁਰਪ੍ਰੀਤ ਦੇ ਵਿਆਹ ਵੇਲੇ ਉਹ ਦੁਪੱਟਾ ਪਿਆ ਸਰਦਾ ਹੀ ਨਹੀਂ ਲਾਇਆ ਸੀ।
ਜੁਗੜਿਆਂ ਦੇ ਸੂਟ ਪਏ ਆ ਮੰਮੀ ਕੋਲੇ, ਜੁਗੜਿਆਂ ਦੇ।
ਚੁੰਨੀ ਪਈ ਆ ਇਹ ਉਹਦੇ ਨਾਲ ਦੀ, ਫਿਰ ਮੈਂ ਕਿਹਾ ਉਹ ਲਾ ਤੇ ਸਲੈਬ ਜੀ।
ਹਾਂ, ਇਹਦੇ ਨਾਲੋਂ ਲੈਸ ਲਾਤੀ। ਮਾਰੀਏ ਦਹੀਂ। ਲਓ ਜੀ, ਭਾਂਡੇ ਵਗੈਰਾ ਆਪਾਂ ਕਰ ਦਈਏ ਇਕੱਠੇ, ਦੁੱਧ ਵੱਧ ਦਿੱਤਾ ਸਾਂਭ। ਮੰਮੀ ਆਪਦਾ ਕੰਮ ਕਰੀ ਜਾਂਦੇ, ਕਿਉਂਕਿ ਮੰਮੀ ਨੇ ਆਂਦਾ ਚਲ ਇੰਨਾ ਕੁ ਕੰਮ ਕਰ ਜਾ, ਫਿਰ ਵੀ ਰੋਟੀ ਵਗੈਰਾ ਇਹ ਬਣਾ ਲੂਗੀ, ਕਿਉਂਕਿ ਫਿਰ ਇੱਧਰ ਪਸ਼ੂਆਂ ਦਾ ਹੋ ਜਾਂਦਾ ਤੇ ਕੱਪੜੇ ਵਗੈਰਾ ਦਾ ਧਾਰਾਂ ਦਾ ਹੋ ਜਾਂਦਾ ਨਾ, ਤਾਂ ਕਰਕੇ ਮੰਮੀ ਆਪਦੇ ਜਿਹੜੇ ਕੰਮ ਕਰ ਹੀ ਜਾਂਦੀ ਹੁੰਦੀ ਹੈ। ਤੇ ਇੱਧਰ ਅਚਾਰ ਤਾਂ ਪਾਇਆ ਪਿਆ, ਦੁਪੱਟਾ ਬਦਲੀਏ, ਧੋਈਏ। ਅੱਜ ਮੈਂ ਧੋ ਦੂੰ, ਸਕੂਲ 'ਚ ਪਾਇਆ ਸੀ ਸੂਟ। ਤੇ ਇਹਨਾਂ ਨੂੰ ਤੂੜੀ ਵਗੈਰਾ ਪਾ ਕੇ ਤੇ ਮਾਰ ਕੇ ਵਿੱਚ ਹੱਥ ਪਸ਼ੂ ਬੰਨ੍ਹਦੇ ਕਰਨਾ, ਖਲ ਖਰਾਕਾ ਸਿੱਟ ਕੇ। ਅੱਜ ਹੋਰ ਠੰਡ ਜਿਹੀ ਵਾਲਾ ਦਿਨ ਲੱਗੀ ਜਾਂਦਾ, ਠੰਡਾ ਜਿਹਾ ਦਿਨ ਆ। ਲੱਗੀਆਂ ਫਲੀਆਂ, ਭੂਆ ਜੀ ਨੇ ਬਠਿੰਡੇ ਵਾਲੀ ਨੇ ਕਿਹਾ ਸੀ ਦੇ ਦਿਓ। ਹੁਣ ਇਹ ਉੱਚੀਆਂ ਹੀ ਬਾਹਲੀਆਂ, ਆਹੀ ਇੱਕ ਲੈਂਦੀ ਆ ਇਹਦੇ ਨਾਲ ਜਿਹੜੀਆਂ ਆਹ ਵਾਲੀਆਂ ਫਲੀਆਂ, ਇਹ ਇੱਕ ਆਏ ਹਾਏ ਆ ਦੇ ਆਏ, ਉਹ ਪਿਚਕਦੇ ਨੂੰ ਟੁੱਟ ਜਾਂਦੀਆਂ ਇਹ। ਮੰਮੀ ਤਾਂ ਇਹਨਾਂ ਨੂੰ ਇੰਨੀਆਂ ਇੰਨੀਆਂ ਕੱਟ ਕੱਟ ਕੇ ਨਾ, ਇੰਨਾ ਇੰਨਾ ਕੱਟ ਕੱਟ ਕੇ ਇਹਨਾਂ ਦਾ ਅਚਾਰ ਬਣਾ ਕੇ ਖਾ ਲੈਂਦੀ ਆ। ਹੁਣ ਉਹ ਦੇਖੋ ਲੌਂਕੀ ਤਾਂ ਬਹੁਤ ਜਾਂਦੀਆਂ ਫਲੀਆਂ ਆ ਸੀ ਤੇ ਟੁੱਟਦੀਆਂ ਨਹੀਂ ਹੈਗੀਆਂ, ਗੱਲ ਕਰ ਇਹ ਬਸ ਜਿਹੜੀਆਂ ਮਾੜੀਆਂ ਮੋਟੀਆਂ ਡਿੱਗ ਪੈਂਦੀਆਂ ਜਿਵੇਂ ਆਏ। ਆਹ ਦੇਖੋ ਕਿੰਨਾ ਖਲਾਰਨ ਖਿਲਰਿਆ ਪਿਆ ਝੋਨੇ ਤੇ। ਉਹਨੇ ਕੁ ਮੰਮੀ ਕੱਟ ਕੇ ਨੂਣ ਮਿਰਚ, ਮਿਰਚ ਤਾਂ ਪਾਉਂਦੇ ਨਹੀਂ, ਨੂਣ ਵਗੈਰਾ ਪਾ ਕੇ ਤੇ ਫਲੀਆਂ ਦਾ ਇਹਨਾਂ ਦਾ ਅਚਾਰ ਖਾ ਲੈਂਦੇ ਆ। ਮੰਮੀ ਐਂ ਖਾਈ ਜਾਂਦੇ ਰਹਿੰਦੇ ਆ। ਐਲੋਵੀਰਾ ਇੱਕ ਖੱਟਾ ਜਿਹਾ ਐਲੋਵੀਰਾ, ਤੇ ਉਹਨੂੰ ਜਮਾਂ ਤਾਜ਼ੇ ਨੂੰ ਜਾ ਕੇ ਕੱਟ ਕੇ ਤੇ ਉਹਨੂੰ ਸਲਾਦ ਵਜੋਂ ਖਾ ਲੈਂਦੀ ਆ। ਮੰਮੀ ਤਾਂ ਲਟਰਮ ਪਟਰਮ ਛਕ ਜਾਂਦੀ, ਮੈਥੋਂ ਨਹੀਂ ਇਹੋ ਜਿਹਾ ਕੁਛ ਖਾਧਾ ਜਾਂਦਾ।
ਚਲੋ ਭਾਈ, ਲੱਗੀਏ ਕੰਮਾਂ ਨੂੰ ਮਾੜੇ ਮਾੜੇ ਨਾਲ। ਬਸ ਇੱਕ ਅੱਜ ਤਾਂ ਦਿਨ ਵੀ ਗਿਆ।
ਬਈ ਕੀ ਰੱਬ ਨਾਲ ਤਾਂ ਮੀਂਹ ਆਈ ਜਾਂਦਾ, ਗੱਜੀ ਜਾਂਦਾ।
ਆ ਮਾਰ ਲੈਣਾ।
ਲੈਣ ਤਰਪਾਲ ਵਿਛਾਈ ਸੀ, ਫਿਰ ਫਿਰਦੇ ਇੱਧਰ ਉਹ ਤਰਪਾਲ ਕੋਈ ਘਰ ਦੇ ਜਾਂਦੇ ਆ।
ਇਹਦਾ ਤਾਂ ਕੁਰਸੀ ਰੱਖ
ਇੱਥੇ ਪੈਰ ਧਰ ਮੇਰੇ, ਇੱਥੇ ਪੈਰ ਧਰ।
ਮੰਮੀ ਆ ਰਹੀ।
ਚੱਲ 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 ਜਾ ਤਾਂ।
ਮੈਂ ਤਾਂ ਨਹੀਂ ਚੜਿਆ ਜਾਂਦਾ।
ਚੱਲ ਹੁਣ ਉੱਤੇ ਟਿਕ ਜਾਂਦੇ।
ਜਾ ਜਾ। ਹਾਏ, ਆ ਵੇਖ, ਅਚਾਰ ਵਾਲਾ ਤਾਂ ਨੂੰ ਹੱਥ ਨਾ ਪਵੇ।
ਕਣੀਆਂ ਹੀ ਆਉਂਦੀਆਂ।
ਲਫੜਾ ਰੱਖ ਪਿਆ ਮਾਰ।
ਰੱਖਣ
ਫੜ ਲਾ ਬੱਚੀ, ਡੱਬਾ ਲੈ ਕੇ।
ਗਰਜੀ ਹੁਣ ਗੱਜੀ।
ਕਿੰਨਾ ਗੱਲ
ਉਹ ਫੋਨਾ ਲਿਆਓ ਚੱਕ ਕੇ ਓਏ ਬਾਹਰ ਤੋਂ ਪਸ਼ੂਆਂ ਦਾ।
ਹੁਣ ਬਾਹਰ ਤੋਂ ਆਉਣਾ।
ਪੁੱਤ ਪਸ਼ੂਆਂ ਦਾ ਫੋਨਾ ਲਿਆਓ ਚੱਕ ਕੇ ਬਾਹਰ।
ਬਾਹਰ ਪਾਣੀ ਹੋ ਗਈ ਪੱਟਣਾ।
ਨਹੀਂ, ਮੈਂ ਉਹਨੂੰ ਕਰਿਆ ਰਾਜਪਾਲ ਨੂੰ ਫੋਨ, ਉਹ ਵੀ ਝੋਨਾ ਢੱਕੀ ਜਾਂਦਾ, ਝੋਨਾ ਢੱਕ ਕੇ ਆਉਂਦਾ। ਤਾਂ ਤੂੰ ਨਾ ਕੱਢੀ ਮੱਤ ਕਰ ਲੈ। ਇਧਰੋਂ ਹੋ ਗਿਆ, ਹੁਣ ਇਧਰੋਂ ਕਰ ਦੇ। ਇਸ ਪਾਸੇ ਕਰਦੇ ਆ, ਜਾਣੇ ਢੇਰੀ ਬਣ ਜੂਗੀ।
ਮੀਂਹ ਆ ਗਿਆ।
ਆਹ ਚੱਕ ਲਾ ਕਰਨ ਵਾਲਾ
ਮੀਂਹ ਆ ਗਿਆ। ਬੈਠੋ ਅੰਦਰ ਆ, ਮੀਂਹ ਵਾਲਾ ਆ ਗਿਆ।
ਹੈ।
ਮੀਂਹ ਦਾ ਮੀਂਹ ਵਾਲਾ ਆ ਗਿਆ ਗਾਇਸ, ਮੀਂਹ ਵਾਲਾ ਆ ਗਿਆ।
ਇੱਕਦਮ ਰੱਬ ਨੇ ਕੀ ਹਾਲ ਬਣਾ।
ਹੂੰ, ਕੀ ਦਮ ਮੀਂਹ ਆ ਗਿਆ। ਅਸੀਂ ਵਾਧੂ ਚੜਦੇ।
ਮੈਂ ਤਾਂ ਉਹਨੂੰ ਨਵਰੀਤ ਨੂੰ ਉਤਾਰਨਾ ਸੀ, ਮੈਂ ਤਾਂ ਇੱਥੇ ਆ ਕੇ ਬਹਿ ਗਈ।
ਲਿਆ ਲਿਆ ਜਿਹੜਾ ਕੁਛ ਹੈਗਾ।
ਹੁਣ ਬਾਹਰ ਆ ਕੇ ਲਿਆ।
ਕਿੱਥੇ ਬੈਠੀ ਆ ਉਹ?
ਵਾਹ,
ਗੱਲ
ਕੰਮ ਬਣਾਏ।
ਹਾਂ ਪਤਾ ਕੱਢੀਆਂ ਕਢਾਈਆਂ ਫਸਲਾਂ ਖਰਾਬ ਫੋਨ ਕਰਤਾ ਤਾਂ ਆ ਕੇ ਸਾਂਭ ਲਿਆ ਝੋਨਾ ਜਿਹੜਾ। ਦੇਖੋ ਸਾਰਾ ਸਾਰਾ ਟੱਬਰ ਲੱਗਿਆ ਨਾਲ ਭੱਜ ਭੱਜ ਕੇ, ਕਿਵੇਂ ਪੱਤੇ ਬੁਰਾ ਹਾਲ ਹੋ ਗਿਆ ਸਾਰੇ। ਬਰਕੈਣ ਆ ਜਿਹੜੀ ਯਾਨੀ ਕਿ ਆਹ ਮਰਿੰਗਾ ਐ ਖਾਲੀ ਹੋ ਗਿਆ ਦੇਖੋ ਪੱਤਿਆਂ ਨਾਲ। ਬੱਚੇ ਵੀ ਲੱਗੇ, ਦੇਖ ਲਓ ਕਿੰਨੀਆਂ ਇੱਟਾਂ ਜ਼ਿਆਦਾ ਇਕੱਠੀਆਂ ਕੀਤੀਆਂ, ਤਰਪਾਲਾਂ ਸਟੋਰਾਂ ਸਟੋਰ ਦੇ ਵਿੱਚ ਉੱਪਰੋਂ ਲਾ ਕਸਮਾਨ ਪਤਾ। ਮੰਮੀ ਤਾਂ ਤੜਕੇ ਦੀ ਵਿਚਾਰੀ ਜਾਣਾ ਸੀ ਗੁਰਦੁਆਰਾ ਸਾਹਿਬ ਸੇਵਾ ਕਰਨ। ਅਜੇ ਤਾਂ ਸੋਚਿਆ ਨਹੀਂ ਸੀ ਵੀ ਇੰਨਾ ਮੌਸਮ ਖਰਾਬ ਹੋ ਜਾਊਗਾ। ਹਾਂ, ਗਿੱਲੇ ਤਾਂ ਹੋਣੇ ਆ ਪੁੱਤ, ਕਦੋਂ ਦੇ ਲੱਗੇ ਪਏ ਹੋ।
ਪਾਣੀ ਤੇਰੀ ਚੱਲੀ ਜਾਂਦੀ ਬੜਾ ਮੀਂਹ ਆਈ। ਅੱਛਾ ਮੰਮੀ, ਇੱਕ ਪੱਕਾ ਅਮਰੂਦ ਲਾਲ ਲਾਲ ਖਾਦਾ ਸੀ ਨਹੀਂ ਨਹੀਂ ਤੋੜ ਕੇ ਸੀ, ਲਾਲ ਲਾਲ ਮਿੱਠੇ ਮਿੱਠੇ।
ਕੱਪੜੇ ਬਦਲ ਲਏ ਫਿਰ। ਕਿੱਥੋਂ? ਆਪਣੇ ਅਮਰੂਦ?
ਹਾਂ, ਬਹੁਤ ਮਿੱਠੇ, ਬਹੁਤ ਮਿੱਠੇ ਸੀ ਲਾਲ ਲਾਲ।
ਅੱਛਾ। ਤੇਜ਼ ਹੋ ਗਿਆ ਮੀਂਹ, ਫਿਰ ਭੱਜ ਕੇ ਮੈਟ ਸਿੱਟੇ ਵਿੱਚ ਹੀ। ਹੁਣ ਪਸ਼ੂ ਟਾਲੀ ਜਾਂਦੇ ਆ ਕਿਉਂਕਿ ਪਸ਼ੂਆਂ ਦੇ ਲੱਗੇ ਹੋਏ ਟੀਕੇ, ਤਾਂ ਕਰਕੇ ਫਿਰ ਉਹਨਾਂ ਦੇ ਉਹਨਾਂ ਦਾ ਵੀ ਡਰ ਆ।
ਆ ਕਾਲੀ ਤਾਂ ਬੰਦ ਹੈ, ਇਹ ਵੀ ਸੂਣ ਵਾਲੀ ਆ।
ਬੰਨੀ ਜਾਂਦੇ ਸਾਰਿਆਂ ਨੂੰ, ਚਾਚਾ ਇਕੱਠੀ ਕਰੀ ਜਾਂਦਾ। ਤੁਸੀਂ ਵੀ ਰਾਇ ਨੂੰ।
ਮੈਂ ਭੁੱਖ ਲੱਗਿਆ।
ਹਾਂਜੀ, ਟਾਈਮ ਹੋ ਗਿਆ ਸੀਗਾ ਜੀ ਸਵਾ ਕੁ ਛੇ ਦਾ ਅਤੇ ਫਿਰ ਤਾਂ ਕਰਕੇ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ, ਕਿਉਂਕਿ ਮੰਮੀ ਹੋਰੇ ਗਏ ਸੀ ਗੁਰੂ ਘਰ ਅਤੇ ਬਾਹਰ ਤਾਂ ਜਿਵੇਂ ਤੁਸੀਂ ਦੇਖਿਆ ਹੀ ਹੈ ਨਾ, ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ ਅਤੇ ਫਿਰ ਬਾਹਰ ਤਾਂ ਰੋਟੀ ਪੱਕਣੀ ਕਿੱਥੋਂ ਸੀ, ਤਾਂ ਕਰਕੇ ਫਿਰ ਮੈਂ ਰਸੋਈ ਦੇ ਵਿੱਚ ਲੱਗ ਗਈ ਸੀ ਅਤੇ ਬਸ ਮੇਰੀਆਂ ਇੱਕ ਦੋ ਰੋਟੀਆਂ ਰਹਿੰਦੀਆਂ ਸੀ। ਫਿਰ ਮੈਨੂੰ ਯਾਦ ਆਇਆ, ਮੈਂ ਸੱਚ ਮੈਂ ਬਲੌਗ ਤਾਂ ਮੁੜ ਕੇ ਕੰਟੀਨਿਊ ਹੀ ਨਹੀਂ ਕੀਤਾ ਹੈਗਾ ਗਾ ਅਤੇ ਫਿਰ ਮੈਂ ਤਾਂਹੀਓ ਇੱਥੇ ਫਿਰ ਮੈਂ ਰੱਖ ਲਿਆ ਸੀਗਾ ਜੀ ਫੋਨ। ਚਲੋ ਨਾਲ ਨਾਲ ਆਪਣੇ ਕੰਮ ਹੋਈ ਗਏ ਅਤੇ ਨਾਲ ਨਾਲ ਆਪਾਂ ਦੋਨੋਂ ਕੰਮ ਹੋਈ ਗਏ, ਬਲੌਗ ਵੀ ਬਣੀ ਗਿਆ ਆਪਣਾ ਅਤੇ ਰੋਟੀ ਵੀ ਬਣਾਈ ਗਈ। ਅਤੇ ਇੱਕੇ ਦਮ ਜੀ ਵਾਰ ਵਾਰ ਸੱਚ ਉਹੀ ਹੋ ਗਿਆ ਵੀ ਐਂ ਜੀ ਸੋਚਿਆ ਜਿਹਾ ਨਹੀਂ ਸੀਗਾ ਵੀ ਅੱਜ ਮੀਂਹ ਆ ਜਾਣਾ, ਜਾਂ ਇੱਕੇ ਦਮ ਇੰਨਾ ਜ਼ੋਰ ਜੋੜਦੀ ਹੈ ਨਾ, ਜਿਵੇਂ ਗਰਮੀਆਂ ਦੇ ਮਹੀਨੇ ਦੇ ਵਿੱਚ ਮੀਂਹ ਆਉਂਦਾ ਇਵੇਂ ਗੱਜਦਾ ਸੀਗਾ ਰੱਬ, ਇੰਨਾ ਗੱਜਦਾ ਲਸ਼ਕਦਾ ਸੀਗਾ। ਪਰ ਹੈ ਕਿਤੇ ਕਿਤੇ ਵੀ ਕਿਤੇ ਕਿਤੇ ਆ, ਸਾਰੇ ਕਿਤੇ ਨਹੀਂ ਸੀਗਾ। ਚਲੋ ਵੈਸੇ ਮੇਰੇ ਹਿਸਾਬ ਨਾਲ ਜਿੰਨਾ ਕੁ ਮੈਨੂੰ ਪਤਾ ਵੀ ਨਹੀਂ ਸ਼ਾਇਦ ਹਜੇ ਮੀਂਹ ਦੀ ਇੰਨੀ ਲੋੜ ਹੈਗੀ ਅਤੇ ਚਲੋ ਜਿਵੇਂ ਪਰਮਾਤਮਾ ਕਰਦਾ ਠੀਕ ਹੀ ਕਰਦਾ ਹੈ ਨਾ। ਅਤੇ ਵੀ ਸਾਰੇ ਸ਼ੌਕ ਜਿਹੇ ਗਏ। ਅਤੇ ਚਲੋ ਜੀ ਰੋਟੀ ਆਪਣੀ ਬਣ ਗਈ ਸੀ, ਇੰਨਾ ਮੈਂ ਆਟਾ ਚੱਕਤਾ ਕਿਉਂਕਿ ਮੈਥੋਂ ਥੋੜ੍ਹਾ ਜਿਹਾ ਮੈਥੋਂ ਕੋਈ ਵੀ ਚੀਜ਼ ਹੈ ਘੱਟ ਨਹੀਂ ਬਣਦੀ ਹੈਗੀ, ਵੱਧ ਹੀ ਬਣਦੀ ਹੁੰਦੀ। ਮੈਨੂੰ ਐਂ ਹੁੰਦਾ ਚਲੋ ਥੋੜ੍ਹੇ ਨਾਲ ਵੱਧ ਦਾ ਤਾਂ ਕੋਈ ਨਹੀਂ, ਵੱਧ ਤਾਂ ਕੰਮ ਵੀ ਆ ਜਾਂਦੀ ਹੈ, ਚੀਜ਼ ਪਈ ਹੋਵੇ ਤਾਂ ਹੋਰ ਕਿਸੇ ਨੇ ਰੋਟੀ ਖਾਣੀ ਵੱਧ ਘੱਟ ਹੋ ਜਾਂਦੀ, ਆਪਾਂ ਬਣਾ ਵੀ ਲੈਂਦੇ ਹਾਂ। ਘਟੀ ਹੋਊਗੀ ਮੁੜ ਕੇ ਦਫੰਦੜ ਜਿਹਾ ਕਰਨਾ ਬੜਾ ਔਖਾ ਲੱਗਦਾ, ਦੁਬਾਰੇ ਆਟਾ ਊਟਾ ਜਿਹਾ ਗੁੰਨਣਾ।
ਲਓ ਜੀ, ਇੱਥੇ ਚਾਚਾ ਜੀ ਗਏ ਸੀ ਹੋਏ ਸੀਗੇ ਆਪਦੇ ਘਰੇ ਨਹਾਉਣ, ਕਿਉਂਕਿ ਵਿਚਾਰੇ ਉਹ ਵੀ ਮੀਂਹ ਦੇ ਵਿੱਚ ਭਿੱਜ ਗਏ ਸੀ। ਪਸ਼ੂ ਨੇ ਇਹਨਾਂ ਨੇ ਦੋਨਾਂ ਜਣਿਆਂ ਨੇ ਆਸੇ ਪਾਸੇ ਕੀਤੇ, ਪੱਠੇ ਵਗੈਰਾ ਪਾਏ ਹੋਏ ਸੀਗੇ, ਉਹ ਚੱਕਿਆ ਹਨਾ, ਅਤੇ ਤਾਂ ਕਰਕੇ ਜਿਹੜਾ ਭਿੱਜ ਗਏ ਸੀ। ਇੱਕ ਸਾਰੇ ਦਿਨ ਦੇ ਵਿਚਾਰੇ ਖੇਤ ਕੰਮ ਕਰਦੇ ਸੀ ਅਤੇ ਉੱਤੇ ਕਣੀਆਂ ਪੈ ਗਈਆਂ ਨੇ, ਇਹ ਵੀ ਬਿਮਾਰ ਹੋਣ ਵਾਲੀ ਗੱਲ ਜਿਹੀ ਹੋ ਜਾਂਦੀ ਹੈਗੀ। ਲਓ ਭਈ, ਅੱਜ ਆਪਣੇ ਲਾਇਆ ਸੀਗਾ ਸਾਗ ਨੂੰ ਤੜਕਾ। ਹਾਂਜੀ, ਇੱਕ ਜਿਵੇਂ ਜਿਸ ਦਿਨ ਆਪਾਂ ਸਾਗ ਬਣਾਉਂਦੇ ਉਸ ਦਿਨ ਹੀ ਖਾਂਦੇ ਹਾਂ ਜਾਂ ਨੈਕਸਟ ਡੇ ਆਪਾਂ ਜਾਣੀ ਕਿ ਮਿਸ ਕਰਦੇ ਨੇ, ਵੈਸੇ ਸਾਰੇ ਹੀ ਇੱਦਾਂ ਕਰਦੇ ਹੋਣਗੇ। ਅਗਲੇ ਦਿਨ ਵੀ ਕੋਈ ਨਾ ਕੋਈ ਚਲੋ ਸਬਜ਼ੀ ਬਣ ਜਾਂਦੀ ਹੈ, ਨਾਲੇ ਗੈਪ ਜਿਹਾ ਪੈ ਜਾਂਦਾ ਹੈਗਾ ਵਿੱਚ ਸਾਗ ਦਾ। ਡੇਲੀ ਡੇਲੀ ਤਾਂ ਫਿਰ ਸਾਗ ਸਵਾਦ ਵੀ ਨਹੀਂ ਲੱਗਦਾ ਹੈਗਾ ਗਾ। ਸਮਾਂ ਦੀ ਜਿਉਂ-ਜਿਉਂ ਸਾਗ ਬੀਹਾ ਹੋਈ ਜਾਂਦਾ ਅਤੇ ਉਵੇਂ ਸਾਗ ਹੈ ਜਿਹੜਾ ਤੜਕੇ ਲੱਗ ਲੱਗ ਕੇ ਸਵਾਦ ਬਣੀ ਜਾਂਦਾ ਰਹਿੰਦਾ ਗਾ। ਵੈਸੇ ਹੁਣ ਤਾਂ ਕੋਈ ਵੀ ਇਹੋ ਜਿਹਾ ਘਰ ਨਹੀਂ ਹੋਣਾ ਮੈਨੂੰ ਲੱਗਦਾ ਆਪਾਂ ਵਲੋਗ ਦੇਣੀ ਆ ਵੀ ਸਾਰੀਆਂ ਭੈਣਾਂ ਨੇ ਹੈ ਨਾ ਅਤੇ ਸਾਗ ਬਣਾ ਲਿਆ ਇੱਕ ਇੱਕ ਵਾਰੀ। ਲਓ ਭਾਈ, ਬਸ ਇੱਦਾਂ ਕਰ ਕਰਕੇ ਜਿਹੜਾ ਆਪਣਾ ਰੋਟੀ ਪਾਣੀ ਦਾ ਜਿਹੜਾ ਕੰਮ ਨਿਬੜ ਜਾਣਾ, ਫਿਰ ਦੇਖਦੇ ਹਾਂ ਆਪਾਂ ਆਟਾ ਵਗੈਰਾ, ਆਹ ਸੋਰੀ, ਭਾਂਡੇ ਵਗੈਰਾ ਮਾਂਜ ਕੇ ਅਤੇ ਫਿਰ ਗੁਰੂ ਘਰ ਜਾਵਾਂਗੇ। ਦੁੱਧ ਵਗੈਰਾ ਮੈਂ ਕੱਢ ਕੇ ਰੱਖਤਾ ਸੀ ਅਤੇ ਮੁੜ ਕੇ ਫੜਾਇਆ ਗਿਆ ਨਹੀਂ। ਮੰਮੀ ਵਰਗੇ ਤਾਂ ਅਸੀਂ ਕਿ ਮੈਂ ਕਿਹਾ ਚੱਲ ਅਸੀਂ ਜਾਵਾਂਗੇ ਤਾਂ ਸਹੀ ਵੀ ਗੁਰਦੁਆਰਾ ਸਾਹਿਬ, ਨਾਲੇ ਮੱਥਾ ਟੇਕ ਆਵਾਂਗੇ ਅਤੇ ਨਾਲੇ ਦੁੱਧ ਫੜਾ ਆਵਾਂਗੇ ਹੈ ਨਾ। ਫਰੀ ਹੋ ਕੇ ਆਰਾਮਦਾਰੀ ਦੇ ਨਾਲ ਬੈਠ ਜਾਂਗੇ, ਕੰਮ ਤਾਂ ਜਿਹੜੇ ਚੱਲੀ ਜਾਂਦੇ ਰਹਿੰਦੇ ਨੇਗੇ। ਬਾਕੀ ਆਏਂ ਆ, ਗੈਸ 'ਤੇ ਕੰਮ ਜਿਹੜਾ ਜਲਦੀ ਹੋ ਜਾਂਦਾ ਨਾ, ਚੁੱਲ੍ਹੇ ਥੋੜ੍ਹਾ ਵੱਧ ਕੋਲੇ ਸਮਾਨ ਵਗੈਰਾ ਚੱਕ ਧਰ ਕਰਨੀ ਪੈਂਦੀ ਹੈ। ਇੱਥੇ ਆਪਾਂ ਕੋਲੇ ਹੀ ਹੁੰਦਾ ਅੰਦਰ ਹੀ ਸਭ ਕੁਛ, ਅਤੇ ਤਾਂ ਕਰਕੇ ਰੋਟੀ ਪਾਣੀ ਹੈ ਜਿਹੜਾ ਛੇਤੀ ਪੱਕ ਜਾਂਦਾ। ਲਓ ਜੀ, ਚਲੋ ਜੀ, ਪਾ ਲਿਆ ਆਪਾਂ ਘਿਓ, ਰੱਖਿਆ ਆਪਣਾ ਸਾਬ, ਕੰਮ ਗਿਆ ਆਪਣਾ ਨਿਬੜ ਅਤੇ ਹੁਣ ਚੱਲੇ ਆਪਾਂ ਅੰਦਰ।
ਲਓ ਜੀ, ਟਾਈਮ ਹੋ ਗਿਆ ਅੱਠ ਦਾ ਤੇ ਆਪਾਂ ਕੰਮ ਕਾਰ ਆ ਜਿਹੜੇ ਸਾਰੇ ਨਿਬੇੜ ਲਏ। ਰੋਟੀ ਪਾਣੀ ਜਿਵੇਂ ਜਿੰਨੇ ਆਪਾਂ ਘਰੇ ਸੀਗੇ ਸਾਰਿਆਂ ਨੇ ਛਕ ਲਿਆ ਹਨਾ। ਤੇ ਹੁਣ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਤੁਸੀਂ ਕਹੋਗੇ ਇੰਨਾ ਲੇਟ, ਚਲੋ ਐਂ ਵੀ ਪਾਠ ਚੱਲ ਰਹੇ ਨੇ ਹਨਾ, ਤਾਂ ਆਪਾਂ ਮੱਥਾ ਟੇਕ ਆਵਾਂਗੇ, ਦਸ ਮਿੰਟ ਬੈਠ ਕੇ ਆਵਾਂਗੇ ਆਰਾਮਦਾਰੀ ਨਾਲ, ਸ਼ਾਂਤੀ ਦੇ ਨਾਲ। ਕੰਮਾਂ ਦੀਆਂ ਜਿਹੜੀਆਂ ਕਲਪਨਾਵਾਂ ਕਲਪਨਾ ਜਿਹੜੀ ਉਹ ਤਾਂ ਲੋਟ ਹੀ ਨਹੀਂ ਆਉਂਦੀ ਹੈਗੀ ਗੀ। ਹੁਣ ਚਲੋ ਆਪਾਂ ਜਮਾਂ ਫਰੀ ਹਾਂ। ਤੇ ਇੱਕ ਜਿਹੜਾ ਰੱਬ ਨੇ ਇੱਕ ਝੋਲਾ ਪਾਇਆ ਨਾ, ਇੰਨਾ ਕੁ ਜ਼ਿਆਦਾ ਕੁ ਸਮਾਨ ਪਾਇਆ ਸੱਚੀ ਸਾਰੇ ਕੰਮਾਂ ਦਾ। ਤੇ ਦੇਖੋ ਵਿਹੜੇ ਦਾ ਵੀ ਬੁਰਾ ਹਾਲ ਕਰਤਾ। ਚੱਲ ਵਿਹੜਿਆਂ ਦਾ ਤਾਂ ਕੋਈ ਨਹੀਂ, ਜੇ ਕਹਿੰਦੇ ਆ ਲੋਟ ਕਰ ਲਾਂਗੇ ਸੁਬਾਹ ਹਨਾ। ਅਲਕਰ ਫਸਲ ਦਾ ਡਰ ਲੱਗਦਾ ਵੀ ਜਿਹੜੀ ਉਹੀ ਗੱਲ ਵੀ ਕਣਕ ਦੀ ਬਿਜਾਈ ਕੀਤੀ ਹੈ, ਤੇ ਹਜੇ ਤੱਕ ਤਾਂ ਚਲੋ ਇੰਨਾ ਜ਼ਿਆਦਾ ਮੀਂਹ ਨਹੀਂ ਸੀਗਾ, ਤੇ ਪਰ ਰੱਬ ਸੁੱਖ ਰੱਖਿਆ ਹਨਾ, ਹੁਣ ਕਿ ਜ਼ਿਆਦਾ ਮੀਂਹ ਨਾ ਆਵੇ ਹਨਾ, ਮੁੜ ਕੇ ਉਹੀ ਗੱਲ ਕੰਮ ਆਪਾਂ ਨਿਬੇੜਦੇ ਹਾਂ ਤੇ ਗਾਂਹ ਵਧਣ ਵਾਲੀ ਗੱਲ ਹੋ ਜਾਂਦੀ ਹੈ ਵੀ ਕੰਮ ਹੋਰ ਵਧ ਜਾਂਦਾ। ਬੱਚੇ ਗਏ ਹੋਏ ਆ ਜੀ ਗੁਰਦੁਆਰਾ ਸਾਹਿਬ ਤੇ ਮੰਮੀ ਵੀ, ਨਾਲੇ ਉਹਨਾਂ ਨੂੰ ਆਪਾਂ ਲੈ ਆਵਾਂਗੇ, ਇੱਕ ਜਣਾ ਬਹਿ ਜਾਊਗਾ ਆਪਣੇ ਨਾਲ, ਬਾਕੀ ਤੁਰ ਕੇ ਆ ਜਾਣਗੇ। ਤੇ ਪਸ਼ੂਆਂ ਨੂੰ ਵੀ ਉੱਧਰੋਂ ਵਿੱਚ ਦੀ ਪਸ਼ੂਆਂ ਦਾ ਸਮਾਨ ਪਿਆ, ਇਹਨਾਂ ਨੂੰ ਅੰਦਰ ਕੀਤਾ।
ਬਹੁਤ ਦਿਨਾਂ ਬਾਅਦ ਤੁਸੀਂ ਵਲੌਗ 'ਚ ਦੇਖਿਆ।
ਚਲੋ ਜੀ, ਹਜੇ ਤਾਂ ਸਿੰਮੂ ਵਰਗੇ ਤਾਂ ਉੱਥੇ ਹੀ ਹੋਣਗੇ।
ਉੱਥੇ ਹੋਣਗੇ ਕਿਉਂਕਿ ਮੀਂਹ ਦਾ ਕਰਕੇ ਲੇਟ ਹੋ ਗਏ, ਸਾਰੀਆਂ ਭੈਣਾਂ ਹੀ ਲੇਟ ਗਈਆਂ ਹੋਣਗੀਆਂ।
ਹੂੰ, ਆਹ ਕਿਵੇਂ ਗਿੱਲੇ ਹੋ ਗਿਆ ਆਹ ਮੂਹਰੇ, ਆਹ ਕੁੜਤੀ ਕਿਵੇਂ ਗਿੱਲੀ ਹੋ ਗਈ ਥੱਲੇ?
ਕਿੱਥੇ ਕੁੜਤੀ? ਇਹ ਮੈਂ ਹੁਣ ਭਾਂਡੇ ਮਾਂਜ ਕੇ ਹਟੀ ਸੀ, ਸੈਲਫ ਤੇ ਅੰਦਰ ਹੀ ਮਾਂਜੇ ਸੀ ਨਾ ਭਾਂਡੇ।
ਗੁਰਮੁਖ ਉਪਜੈ ਸਾਚ ਸਮਾਵੈ, ਨਾ ਮਰ ਜੰਮੈ ਨਾ ਜੋਨੀ ਪਾਵੈ। ਗੁਰਮੁਖ ਸਦਾ ਰਹੈ ਰੰਗ ਰਾਤੇ, ਅਨਦਿਨ ਲੈਂਦੇ ਲਾਹੇ। ਗੁਰਮੁਖ ਭਗਤ ਸੇ ਜਨ ਮਿਲੇ ਧੁਰ ਆਪ ਮਿਲਾਏ।
ਲਓ ਜੀ, ਟਾਈਮ ਹੁਣ ਹੋਇਆ ਅੱਠ ਦਾ ਤੇ ਉਦੋਂ ਮੈਂ ਕਹੀ ਜਾਵਾਂ ਵੀ ਅੱਠ ਵੱਜ ਗਏ, ਭੁਲੇਖੇ ਨਾਲ ਸੱਤ ਵੀਹ ਹੋਇਆ, ਸੱਤ ਵੀਹ ਕੁ ਦਾ ਟਾਈਮ ਸੀਗਾ। ਤੇ ਲਓ ਜੀ, ਮੰਮੀ ਗੁਰਦੁਆਰਾ ਸਾਹਿਬ ਸਾਨੂੰ ਗੇਟ 'ਚ ਟੱਕਰੇ ਸੀਗੇ ਆ ਕੇ, ਇਹ ਉੱਪਰੋਂ ਪਾਣੀ ਕੱਢਣ ਲੱਗ ਗਏ।
ਪਿਛਲਾ ਪਾਸਾ ਨਾ ਕਮਲਾ ਜਾ ਸੀ, ਕਮਲਾ ਜਾ।
ਆਹ ਬੈਠ ਨੂੰ ਐਵੇਂ ਤੁਸੀਂ ਮੰਮੀ ਨਾਲ
ਹਾਂ, ਬੁਖਾਰ ਹੈ ਉਹਨੂੰ।
ਮੈਨੂੰ
ਕਰਦੀਆਂ ਨਹੀਂ ਕਰਦੀਆਂ ਨਹੀਂ, ਚੱਕ ਕੇ ਟੀਕੇ ਲਵਾਉਣ ਡਏ ਨੇ।
ਉਹ ਨਹੀਂ, ਉਹਦੇ ਤਾਂ ਪੁੱਤ ਅੱਧਾ ਵੀ ਨਹੀਂ ਲੱਗ, ਅੱਬਲ ਤਾਂ ਲੱਗਿਆ ਹੀ ਨਹੀਂ, ਉਹ ਤਾਂ ਸਾਰੀ ਦਵਾਈ ਡੁੱਲ ਗਈ।
ਉਹ ਫਿਰ ਤਾਂ ਹੀ ਤਾਂ ਤੈਨੂੰ ਆਣਾ ਹੈ ਵੀ ਉਹਨੂੰ ਉਹਨੂੰ ਮਤਲਬ ਉਹ ਕਰਤਾ ਵੈੜ ਨੂੰ, ਕਦੇ ਉੱਧਰ ਕੰਧ 'ਚ ਵੱਜਦੀ ਸੀ ਵਿਚਾਰੀ, ਕਦੇ ਉੱਧਰ ਵੱਜਦੀ ਸੀ, ਸੰਜਾ ਮਾਰ ਮਾਰ ਕੇ ਉਹਦੇ ਘਮੋੜੀਆਂ ਕਰਤੀਆਂ ਐਡੀਆਂ ਐਡੀਆਂ।
ਨਹੀਂ, ਮੈਂ ਕੋਲੇ ਖੜੀ ਸੋਟੀ ਲਈ, ਪਿੱਛੇ ਜੇ ਨੂੰ ਹਟੀ ਸੀ ਤਿੰਨ ਵਾਰੀ, ਉਹ ਪਿੱਛੇ ਜੇ ਨੂੰ ਹਟਦੀ ਸੀ।
ਆਹ।
ਮੇਰੇ ਤੇ ਇਹਨਾਂ ਨੇ ਪਾ ਤੇ ਹਾਰ, ਤੂੰ ਪਵਾ ਲਾ ਹੁਣ।
ਕਿਉਂ?
ਜਦੋਂ ਗਾਣੇ ਅੱਜ ਦੁੱਧ ਘੱਟ ਦਿੱਤਾ, ਹੁਣ ਮੌਸਮ ਹੀ ਇਹੋ ਜਿਹਾ ਹੋ ਗਿਆ ਕੁਛ ਟੀਕਿਆਂ ਕਰਕੇ। ਅਕੇ ਹਾਂ ਹਾਂ, ਸਾਡੇ ਮਗਰੋਂ ਤਾਂ ਬਸ ਹੁਣ ਖੁਰਾਕ ਨਹੀਂ ਪਾਂਗਾ। ਮੈਂ ਉਹ ਬੰਦੇ ਖਾ ਕੇ ਫਿਰ ਖੁਰਾਕਾਂ। ਮੈਂ ਕਿਹਾ ਉਹ ਕਹਿੰਦੇ ਦੁੱਧ, ਮੈਂ ਕਿਹਾ ਡੇਲੀ ਤਾਂ ਤੁਸੀਂ ਪਾ ਕੇ ਆਉਣੇ ਆ ਦੁੱਧ ਤੂੰ ਰੋਜ਼। ਮੈਂ ਕਿਹਾ ਮੈਂ ਤਾਂ ਮਰਦੀ ਜਿਉਂਦੀ ਨੇ ਸਾਂਭਾਂ ਹਜੇ। ਮੈਂ ਕਿਹਾ ਤੁਸੀਂ ਮੇਰੇ ਹਾਰ ਪਾਉਣੇ ਆ। ਆਹ ਅੱਜ ਹੀ ਨਹੀਂ ਦੁੱਧ ਪਿਆ ਤੇ ਅੱਜ ਹੀ ਕਹਿੰਦੇ ਆ ਕਿ ਕਹਿੰਦੇ ਕਿ ਤੁਸੀਂ ਤਾਂ ਖੁਰਾਕਾਂ ਹੀ ਨਹੀਂ ਪਾਉਂਦੀਆਂ, ਅਸੀਂ ਐਂ ਵਿਸ਼ਵਾਸ ਕਰਦੇ ਆ ਸਾਡੇ ਤਾਂ। ਮੈਂ ਬੋਲਿਆ ਮੈਂ ਜਿੱਦੇ ਦਾ ਘਰੇ ਕੱਸ ਚੱਲੀ ਜਾਂਦਾ ਹੈ ਨਾ ਕੰਮਾਂ ਦਾ, ਜਾਣੀ ਕਿ ਤੇ ਮੈਂ ਉਦੋਂ ਹੀ ਮੈਂ ਹੀ ਪਾਉਣੀ ਇਹਨਾਂ ਨੂੰ ਪੱਠੇ, ਧਾਰਾਂ ਵਗੈਰਾ ਦੋਨੇ ਟਾਈਮ ਦਾ। ਐਵੇਂ ਕਹਾਂ ਵੀ ਜਦੋਂ ਘਰੇ ਹੁੰਦੇ ਉਦੋਂ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈ ਨਾ, ਧਾਰਾਂ ਵੀ ਕਢਾ ਦਿੰਦੇ, ਏਡੀ ਵੀ ਕੋਈ ਗੱਲ ਨਹੀਂ ਹੈਗੀ। ਤੇ ਹੁਣ ਨਾਲੇ ਨਾਲੇ ਤਾਂ ਮੈਂ ਇੰਨੀ ਬਿਮਾਰ ਆ, ਡੇਲੀ ਵਾਂਗੂ ਬੁਖਾਰ, ਬਲੱਡ, ਆਹੀ ਕੁਛ ਚੱਲੀ ਜਾਂਦਾ ਆ। ਹੁਣ ਵੀ ਇਸ ਡਾਕਟਰ ਨੂੰ ਸਾਰਾ ਚੈੱਕਅਪ ਮੈਂ ਕਰਾ ਕੇ ਆਪਦਾ ਬੀ ਪੀ, ਬੁਖਾਰ, ਫੇਰ ਅਸੀਂ ਮੱਥਾ ਟੇਕਣ ਗਏ ਆ ਵੀ ਸੈੱਟ ਸੀ ਸਾਰਾ ਕੁਛ। ਜ਼ੁਕਾਮ ਕਰਕੇ ਨਾ ਸਾਹ ਬੰਦ ਹੋਇਆ ਪਿਆ, ਤਾਂ ਕਰਕੇ ਸਿਰ ਜਿਹਾ ਜਮਾਂ ਜਾਮ ਹੋਇਆ ਪਿਆ। ਹੁਣ ਟੀਕਾ ਲੈ ਕੇ ਆਂਦਾ, ਭਾਫ ਵਗੈਰਾ ਲੈਂਦੇ ਆ। ਤੇ ਐਂ ਕਰਦੇ ਆ, ਮਿੰਟ 'ਚ ਕਹਿ ਦਿੰਦੇ ਤੁਸੀਂ ਤਾਂ ਕੁਛ ਕਰਦੇ ਹੀ ਨਹੀਂ, ਅਸੀਂ ਕਰਦੇ ਹਾਂ ਜਿਹੜਾ ਕੁਛ ਕਰਦੇ ਆ। ਤੁਸੀਂ ਦੱਸਿਓ ਜ਼ਰੂਰ ਵੀ ਤੁਹਾਡੇ ਨਾਲ ਵੀ ਐਂ ਹੁੰਦੀ ਹੈ ਕਿ ਸਾਡੇ ਨਾਲ ਹੀ ਐਂ ਹੁੰਦੀ ਹੈ। ਸੌਂ ਗਈ।
ਦੋਨਾਂ ਭੈਣਾਂ ਦੋਨਾਂ ਦੋਨੇ ਭੈਣਾਂ ਲਓ ਜੀ, ਉਹਦੇ ਕੱਪੜੇ ਹੁਣ ਕੱਢ ਕੇ ਲਿਆਈ ਮਸ਼ੀਨ ਚੋਂ, ਹੁਣ ਇਹਨਾਂ ਨੂੰ ਪਾਵਾਂ ਸੁੱਕਣੇ। ਹਾਂਜੀ, ਤੁਸੀਂ ਹੁਣ ਸਰ ਫੋਨ ਤੇ ਵੇਖਣ ਲੱਗ ਗਿਆ ਤਾਂ ਵਰਕ ਕੰਪਲੀਟ ਕਰ ਲਓ ਮੈਡਮ ਜੀ। ਲਓ ਜੀ, ਮੇਰਾ ਨਾ ਜਿਹੜਾ ਮੇਰਾ ਸੂਟ ਹੈ ਨਾ ਰਹਿੰਦਾ ਸਿਉਣ ਬੰਨਣ ਨੂੰ, ਉਹ ਵੀ ਆ ਗਿਆ, ਬਟ ਗਾਣੇ ਫਿਰ ਆਰਾਮਦਾਰੀ ਨਾਲ ਸੂਟ ਦਿਖਾਉਂਗੀ ਮੈਂ ਗਾਣੇ ਵਲੌਗ ਦੇ ਵਿੱਚ।
ਕਿਹੜਾ? ਕਿੱਥੇ ਆ ਸੂਟ? ਤਾਂ ਹੈ ਨੀ ਮੰਮਾ ਇਹ ਚ। ਮੰਮਾ ਜੀ,
ਐਸੇ ਨਹੀਂ। ਹਾਂ, ਹਾਂ ਪਏ ਆ ਮੇਰੇ ਗਿਫਟ।
ਆਏ ਜੀ ਸੂਟ ਤਾਂ ਹੈ। ਕਿੱਥੇ ਆ? ਆ
ਹੂੰ, ਗਿਫਟ ਹੈ ਮੇਰੇ।
ਆ ਗਏ।
ਲਓ ਜੀ, ਆਹ ਹਥਿਆਰ ਵੀ ਅੱਜ ਕੱਢਣੇ ਪੈ ਗਏ।
ਮੰਮਾ ਜੀ, ਮੰਮਾ ਜੀ, ਬਾਹਰ ਡਾਕਟਰ ਕਿਉਂ ਆਏ ਆ?
ਹਾਂ, ਬਾਹਰ ਡਾਕਟਰ ਆਪਣੀ ਬੈੜ ਹਨਾ, ਉਹਨੂੰ ਬੁਖਾਰ ਹੋ ਗਿਆ ਆ, ਟੀਕੇ ਵਗੈਰਾ ਜੇ ਲਾਉਂਦੇ ਫਿਰਦੇ ਸੀ, ਟੀਕੇ ਵੀ ਲਵਾਏ ਆ, ਕੋਈ ਚੱਜ ਨਾਲ ਨਹੀਂ ਲਵਾਇਆ ਵੀ ਨਹੀਂ। ਜਦੋਂ ਮੀਂਹ ਆਇਆ ਇੱਕਦਮ ਅੰਦਰ ਵੀ ਕਰਤੀਆਂ, ਪਰ ਜਿਵੇਂ ਕਿ ਬੈਠੀ ਸੀ ਵਿਚਾਰੀ ਚੁੱਪ ਜਿਹੀ ਕੀਤੀ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਤੰਦਰੁਸਤ ਦਾ ਤੇ ਬਿਮਾਰ ਦਾ।
ਮੰਮਾ, ਇਹਦੇ ਵਿੱਚੋਂ ਕਿੱਥੇ ਆ?
ਤਾਂ ਕਰਕੇ ਨਾ ਫਿਰ ਅਸੀਂ ਹੁਣ ਡਾਕਟਰ ਨੂੰ ਬੁਲਾ ਹੀ ਲਿਆ ਵੀ ਚੱਲ ਹਜੇ ਤਾਂ ਸਾਰੀ ਰਾਤ ਉੱਤੇ ਪਈ ਹੈ ਹਨਾ, ਮੈਡੀਸਨ ਅਸਰ ਕਰੂਗੀ, ਸੂਣ ਵਾਲੀ ਗਾਂ ਗੀ। ਤੇ ਹੁਣ ਬੁਲਾਇਆ ਜੀ ਆਪਾਂ ਡਾਕਟਰ। ਬੰਦੇ ਪਸ਼ੂਆਂ ਦੇ ਸਾਰਿਆਂ ਦੀਆਂ ਜਿਹੜੀਆਂ ਬਿਮਾਰੀਆਂ ਸ਼ਮਾਰੀਆਂ, ਚਲੋ ਇਹ ਤਾਂ ਸੁੱਖ ਦੁੱਖ ਹੈ ਜਿਹੜੇ ਚੱਲਦੇ ਹੀ ਰਹਿੰਦੇ ਆ, ਪਰਮਾਤਮਾ ਸੁੱਖ ਸ਼ਾਂਤੀ ਰੱਖੇ।
ਮੰਮਾ, ਵਿੱਚ ਪਾ ਦੇ ਆ ਪਾਟਾ ਪਾਟਾ ਪਾਟਾ।
ਹਾਂਜੀ ਪੁੱਤ, ਠਹਿਰ ਕੇ ਰੱਖ ਦਿਆ ਜੀ, ਮੈਂ ਉਹ ਦੂਜੀ ਮੈਡੀਸਨ ਲੈਤੀ ਹੈ ਕਿਰਾ, ਦਸ ਕੁ ਮਿੰਟ ਰੈਸਟ ਕਰਨਾ, ਫੇਰ ਭਾਫ ਲੈਣੀ ਆ।
ਇਹਦੇ ਆਹ ਵਾਲਾ ਕਿੱਥੇ ਗਿਆ?
ਹੂੰ, ਲਾਉਣ ਵਾਲਾ ਮੈਂ ਧੋ ਕੇ ਲਈ ਤੱਤੇ ਪਾਣੀ ਨਾਲ, ਨਲਕਤ ਜਿਹੀ ਆਉਂਦੀ ਆ, ਮੈਂ ਕਿਹਾ ਕਿੱਦਾਂ ਦਾ ਪਿਆ ਹੈਗਾ ਵਾ।
ਲਾਉਣ ਵਾਲਾ ਕਿੱਥੇ ਗਿਆ? ਕਿੱਥੇ ਆ?
ਆ ਪਿਆ, ਇਹ ਕਿਹੜਾ ਮੂੰਹ ਤੇ ਚੜਾਉਣ ਨੂੰ ਜੀ ਕਰਦੇ। ਹੋਰ ਕੀ,
ਉਹਦੇ ਕਰਕੇ ਬੁਖਾਰ ਹੋ ਗਿਆ ਉਹਨੂੰ, ਤਕਲੀਫ ਹੋ ਜਾਂਦੀ ਹੈ ਯਾਰ ਪਸ਼ੂ ਨੂੰ।
ਡਾਕਟਰ ਆ ਹੀ ਗਿਆ ਵਿਚਾਰਾ ਵਾਹਵਾ ਰਾਤ ਨੂੰ ਤੇ ਇੰਜੈਕਸ਼ਨ ਵਗੈਰਾ ਲਾ ਗਿਆ।
ਲੈ ਆਪ ਨੂੰ ਨਹੀਂ, ਆਪਾਂ ਨੂੰ ਸਮਝ ਟੀਕੇ ਕਈ ਵਾਰ ਜਿਵੇਂ ਆਪਾਂ ਕਹਿੰਦੇ ਵੀ ਟੀਕਾ ਸੁੱਜ ਗਿਆ।
ਉਹਨੂੰ ਵੀ ਫੀਵਰ ਬਹੁਤ ਜ਼ਿਆਦਾ ਹੋਇਆ ਪਿਆ ਸੀ ਗਾਂ ਨੂੰ, ਤਾਂ ਤਾਂ ਉਹ ਸੁੰਡੀ ਜਿਹੀ ਬਣੀ ਫਿਰਦੀ ਸੀ ਕੱਲ੍ਹ ਦੀ।
ਇੱਕ ਸੌ ਪੰਜ ਛੇ ਹੋਇਆ ਪਿਆ ਸੀ ਜਦ। ਦੇਸੀ ਘਿਓ ਕਹਿੰਦੇ ਚ
ਦੇਸੀ ਘਿਓ ਡੱਬਾ ਹੈ ਨੀ ਗਾ, ਆਹ ਡੱਬੀ 'ਚ ਦੇਖ ਲਓ ਮੰਮੀ ਨੇ ਤੇ ਹਾਂ ਪਾ ਲਓ ਬਸ।
ਡੱਬੀ ਚ ਨਹੀਂ।
ਓਏ ਸਿੰਮੂ ਫਿਰ ਆਹ ਕੱਪ ਧੋ ਕੇ ਗਈ ਹੈ। ਹੈਂ, ਮੈਂ ਕਿਹਾ ਕਾਹਦੇ ਨਾਲ ਹੱਥ ਜੇ ਗਿੱਲੇ ਕਰੀ ਫਿਰਦੀ ਆ ਉਹ।
ਕਿੱਥੇ ਕੱਪ ਧੁੱਪ ਗਈ ਹੈ? ਉਹ ਤਾਂ ਪਏ ਆ, ਧੋਣਾ ਯਾਰ।
ਆਹ ਕੱਪ ਨੀ ਪਏ ਕਿ ਝੂਠੇ ਆ ਉਹ? ਕਹਿੰਦੀ ਮੈਂ ਭਾਂਡੇ ਧੋ ਕੇ ਆਈ ਹਾਂ ਮੰਮਾ, ਪਹਿਲਾਂ ਧੋ ਗਏ ਹੋਊਗੀ।
ਨਹੀਂ, ਆ ਕੌਲੀ ਚ ਪਾ ਲਾ।
ਆਹ ਵੀ ਕੌਲੀ ਤਾਂ ਹੈਗੀ ਆ।
ਆਹ ਉਹ ਉਹਨੇ ਸੱਤਾ ਧਰਿਆ ਕਰ, ਤੂੰ ਹੱਥ ਮਜਾ ਲੇਗਾ ਤੇ ਨਾਲੇ ਡੋਲੇਗਾ। ਆ ਵੇ ਆ।
ਲਖਬੀਰ ਭੈਣ ਕੇ ਵਿਚਾਰੀ ਕੇ ਲੱਗੇ ਮਿਸਤਰੀ, ਉਹ ਹੈਗੇ ਆ ਜੀ ਉੱਥੋਂ ਦੇ ਔਡਾਂ ਦੇ, ਤੇ ਉਹਨਾਂ ਦੇ ਬਾਹਲਾ ਜ਼ਿਆਦਾ ਮੀਂਹ ਸੀਗਾ। ਆਪਣੇ ਤਾਂ ਹਜੇ ਘੱਟ ਸੀ, ਜਾਣੀ ਕਿ ਥੋੜ੍ਹਾ ਬਹੁਤਾ ਜਿਹਾ ਸੀਗਾ, ਜ਼ਿਆਦਾ ਨਹੀਂ ਸੀ। ਗੱਜਦਾ ਗੁੱਜਦਾ ਆਪਣੇ ਬਾਹਲਾ ਸੀਗਾ, ਲਸ਼ਕਦਾ ਸੀ ਹੈ ਨਾ, ਹਵਾ ਤੇਜ਼ ਸੀਗੀ ਪੂਰੀ, ਪਰ ਮੀਂਹ ਘੱਟ ਸੀ। ਅਤੇ ਉਹਨਾਂ ਦੇ ਤਾਂ ਇੰਨਾ ਜ਼ਿਆਦਾ ਮੀਂਹ ਸੀ, ਝੋਨਾ ਜਿਹਾ ਸਾਰਾ ਸ- ਲੰਮਾ ਹੀ ਪਾਤਾ।
ਜਿੱਥੇ ਆਪਾਂ ਗਏ ਸੀ ਔਡਾਂ ਵਾਲਿਆਂ ਦੇ, ਉਹਨਾਂ ਦੇ ਬਾਹਲਾ ਮੀਂਹ ਸੀ।
ਹਾਂ, ਗੰਢਾਂ ਹੋਈਆਂ ਹੋਈਆਂ ਉਹਦੇ ਲਈ। ਹਾਂ। ਅੱਛਾ।
ਹੂੰ, ਹਾਂ, ਚਖੇੜਾ ਹੀ ਸੀ ਪੂਰਾ ਝੋਨਾ ਜਿਹਾ।
ਅੱਛਾ।
ਉਹਨਾਂ ਦੇ ਮਿਸਤਰੀ ਲੱਗਿਆ ਹੋਇਆ ਸੀ ਵਿਚਾਰਿਆਂ ਦੇ, ਕੰਮ ਜਿਹਾ ਰੁਕ ਗਿਆ। ਗੱਡਾ ਹੋਊਗਾ ਪੰਗਾ।
ਤੇ ਹੋਰ।
ਉਹ ਵਾਹਿਗੁਰੂ, ਡਾਕਟਰ ਕਹਿੰਦਾ ਕਿ ਇਹਦੇ ਦੇਸੀ ਘਿਓ ਮਲ ਦੋ। ਉਹ ਕਾਹਤੋਂ ਅੱਖ ਚੋਂ ਪਾਣੀ ਜਿਹਾ ਕੱਢੀ ਜਾਂਦੀ ਆ ਦੂਜੀ?
ਉਹ ਰੋਂਦੀ ਆ ਵਿਚਾਰੀ, ਦੇ ਟੀਕੇ ਲੱਗੇ ਨਾ ਤਾਂ ਕਰਕੇ।
ਕੀ ਪਤਾ ਕਿ ਕੋਈ ਦਰਦ ਮੰਦ ਆ। ਠੰਡ ਹੋ ਗਈ, ਸ਼ਾਲ ਕੱਢਣਾ ਪਊਗਾ।
ਤੇ ਹੋਰ।
ਬਾਹਰ ਆ ਕੇ ਪਤਾ ਲੱਗਦਾ। ਹੁਣ ਕੱਪੜੇ ਕੱਢਣੇ ਪੈਣਗੇ। ਹੁਣ ਮੈਨੂੰ ਸਿੰਮੂ ਕਹਿੰਦੀ, ਮੰਮਾ ਕੱਲ ਨੂੰ ਆਪਾਂ ਦਿਨੇ ਕੱਪੜੇ ਕੱਢਾਂਗੇ ਸਾਡੇ ਮੋਟੇ। ਮੈਂ ਕਿਹਾ ਚੰਗਾ। ਬਹਿ ਜਾਓ ਤੁਸੀਂ ਤਾਂ। ਲੈ ਮੈਂ ਇਹਨਾਂ ਦਾ ਵੀ ਗੋਹਾ ਟਾਲਾਂ। ਬਹਿ ਜਾਣੀਆਂ, ਨਰਕ ਮਾਰੀ ਬੈਠੀਆਂ।
ਐ ਤਾਂ ਹੀ ਮਾਰਨੀ ਆ, ਕਹਿਣਾ ਕੁਛ ਨਹੀਂ ਹੁੰਦਾ, ਉੱਥੇ ਵੀ ਤਾਂ ਗਿੱਲਾ ਸੀ।
ਲੈ ਚਾਨਣ ਕਰਾਂ ਮੈਂ। ਲੈ ਮੈਨੂੰ ਫੜਾ ਦੇ। ਹਾਂ, ਹੂੰ ਹੂੰ ਆਹ ਲਾਲ ਜਗ੍ਹਾ ਤੋਂ ਹੋ ਗਿਆ ਹੱਥ ਕਿ ਤੇਲ ਤੱਤਾ ਪੀੜ ਮੰਨਦੀ ਐ।
ਹੱਥ ਲਾਲ ਤੇ ਇਹਦੇ ਨਾਲ ਹੀ ਹੋਇਆ ਦੇਖ।
ਖੜ ਜਾ, ਖੜ ਜਾ।
ਉਹ ਹੋਏ।
ਬੁੱਢੀ। ਹੁਣ ਡਾਕਟਰ ਨੇ ਵੀ ਤਾਂ ਧੌਣ ਤੇ ਲਾਇਆ ਹੋਣਾ ਟੀਕਾ।
ਹਾਂ, ਦੋ ਇੱਧਰਲੇ ਪਾਸੇ ਲਾਏ ਆ।
ਕੋਈ ਚੱਕਰ ਤਾਂ ਨੀ ਡਾਕਟਰ ਕਹਿੰਦਾ?
ਨਾ ਨਾ, ਬੁਖਾਰ ਹੀ ਆਂਦਾ ਇਹਨੂੰ, ਹੋ ਜੂ ਸੈੱਟ ਆ ਬਸ। ਉਹ ਕਿਉਂ ਕਹਿੰਦਾ ਥੋੜਾ ਜਿਹਾ ਵਜਨ ਘੱਟ ਆ, ਮੈਨੂੰ ਵਜਨ ਵਾਲਾ ਕੱਟਾ। ਮੈਂ ਕਿਹਾ ਯਾਰ ਹੁਣ ਪਰ ਆ ਜੂਗੀ ਕਿੰਨੇ ਦਿਨਾਂ ਦੇ ਨਵੇਂ।
ਹੂੰ ਲਿਸ ਇਹਨੂੰ ਸੱਤਵਾਂ,
ਮੁੱਕ
ਹਾਂ, ਇੱਕ ਤਰੀਕ ਤੋਂ।
ਬਸ ਇੱਕ ਕੱਟਾ ਇਹ ਚਾਰ ਕੇ ਇਹਨੂੰ, ਫਿਰ ਉਹ ਤੋਂ ਬਾਅਦ ਇਹਨੂੰ ਟ੍ਰਾਂਜੈਕਸ਼ਨ ਚਾਰ ਦਿਆਂਗੇ।
ਹੂੰ ਹੂੰ ਲਿਸੜੀ ਹੈ ਇਹ, ਲਿਸੜੀ। ਹਾਏ, ਤੇ ਫੈਂਸੀਆਂ ਜਿਹੀਆਂ ਬਾਹਲੀਆਂ ਹੋਈਆਂ ਪਈਆਂ ਸੱਚੀ। ਗਮੋੜੀਆਂ ਦੇਖ ਕਿੰਨੀਆਂ ਹੋਈਆਂ ਪਈਆਂ ਇਹਦੇ।
ਕਿੱਥੇ ਹੋਈਆਂ?
ਆਹ ਦੇਖ ਇੱਧਰ ਪਿੱਛੇ ਦੇਖੋ, ਚਾਨਣ ਚ ਦੇਖੋ, ਸਾਰਾ ਲੇਵਾ ਹੀ ਭਰਿਆ ਪਿਆ ਇਹਦਾ।
ਹੂੰ।
ਦੇਖਿਆ ਹੀ ਨਹੀਂ ਆਪਾਂ ਤਾਂ। ਆਹ ਦੇਖ, ਦੇਖ ਕਿੱਧਰੋਂ ਆਏ ਟੀਕੇ ਲਾਉਣ। ਹੁਣ ਨਹੀਂ ਲਵਾਉਂਦੇ ਆਪਾਂ। ਆਹ ਕਰ।
ਹਾਂ, ਹੋਰ ਹੀ। ਹਾਂ, ਸਾਰੇ ਇਹ ਬੁਖਾਰ ਨਾਲ ਹੁੰਦਾ ਇਹਦੇ, ਬੁਖਾਰ ਨਾਲ ਹੁੰਦਾ, ਬੁਖਾਰ ਨਾਲ।
ਹੂੰ ਹੋਰ ਨਾ ਕਿਤੇ ਉਹ ਹੋਵੇ ਹੈ। ਧੱਫੜਾਂ ਨਾਲ ਭਰੀ ਪਈ ਐ ਤਾਂ। ਭਰਿੰਡਾਂ ਨਾਲ ਐ ਥੋੜੀ ਹੁੰਦੇ ਇੰਨੇ। ਭਰਿੰਡ ਨਾਲ ਇੱਕ ਥਾਂ ਤੇ ਹੋਊਗਾ, ਇੰਨੇ ਥੋੜੀ ਹੁੰਦੇ ਆ। ਉਹ ਬਾਹਲਿਆ ਕੈਮਰੇ 'ਚ ਪਤਾ ਲੱਗਦਾ ਵਾ ਇੰਨੇ ਹੋਏ ਪਏ ਆ। ਲਓ ਜੀ, ਟਾਈਮ ਵਾਹਵਾ ਹੋ ਗਿਆ ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।
ਇਹ ਪਾਣੀ।